न नमाज़ आती है मुझे वज़ू आता है, जब सजदा कर लेता हूँ मैं, सजदा कर लेता हूँ मैं तो सामने तू आता है। ਮੇਰਾ ਟਾਰਗੇਟ ਇਹ ਹੈ ਕਿ ਮੈਂ ਵੱਡਾ ਹੋ ਕੇ ਬਹੁਤ ਬੜਾ ਸਿੰਗਰ ਬਣਨਾ ਚਾਹੁੰਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ। ਨੇਹਾ ਕੱਕੜ ਮੈਮ ਨੇ ਮੈਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਹੋ? ਅਤੇ ਮੈਂ ਜਦੋਂ ਗੁਰਦਾਸਪੁਰ ਪੰਜਾਬ ਕਿਹਾ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਗੁਰਦਾਸਪੁਰ ਪੰਜਾਬ ਦਾ ਹਾਂ। ਅਤੇ ਜਦੋਂ ਮੈਂ ਆਪਣਾ ਗਾਣਾ ਸ਼ੁਰੂ ਕੀਤਾ ਤਾਂ ਉੱਠ ਕੇ ਤਾੜੀਆਂ ਮਾਰਨ ਲੱਗ ਪਏ ਸੀ ਕਿ ਮੈਂ ਸੂਫੀ ਗਾ ਰਿਹਾ ਸੀ ਅਤੇ ਨੇਹਾ ਕੱਕੜ ਮੈਮ ਨੇ ਮੈਨੂੰ ਜੱਫੀ ਪਾ ਲਈ।
ਪੂਰੇ ਪੰਜਾਬ 'ਚ ਇੱਕ ਹੀ ਬੱਚਾ ਸਿਲੈਕਟ ਹੋਇਆ। ਫਸਟ ਟਾਈਮ ਨਹੀਂ, ਦੇਖੋ, ਪਹਿਲੇ ਜੀ ਟੀ ਵੀ ਦੇ ਵਿੱਚ ਗਾ ਚੁੱਕਿਆ, ਜੀ ਟੀ ਵੀ ਸਾਰੇਗਾਮਾ ਪਾ, ਉਹਦੇ 'ਚ ਵੀ ਇਹ ਗਾ ਕੇ ਆ ਗਿਆ।
ਜਦੋਂ ਕੋਈ ਟੀ ਵੀ ਵਿੱਚ ਐਡਸ ਵਗੈਰਾ ਆਉਂਦੀ ਸੀ ਤਾਂ ਮੈਂ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦਾ ਸੀ, ਜਿਸ ਦੇ ਕਾਰਨ ਮੈਂ ਹਨੂੰਮਾਨ ਚਾਲੀਸਾ ਵੀ ਸੁਰ ਵਿੱਚ ਬੋਲਦਾ ਸੀ। ਜਦੋਂ ਮੈਨੂੰ ਪਾਪਾ ਨੇ ਦੇਖਿਆ ਕਿ ਮੈਂ ਸੁਰ ਵਿੱਚ ਬੋਲ ਸਕਦਾ ਤਾਂ ਮੈਨੂੰ ਉਹਨਾਂ ਨੇ ਥੋੜ੍ਹੀ ਮਿਊਜ਼ਿਕ ਦੀ ਗਾਉਣ ਦੀ ਕੋਚਿੰਗ ਦਿੱਤੀ ਅਤੇ ਜਦੋਂ ਮੈਨੂੰ ਪਤਾ ਚੱਲਿਆ ਕਿ ਮੈਂ ਸੁਰ ਵਿੱਚ ਗਾ ਰਿਹਾ ਤਾਂ ਮੈਨੂੰ ਆਪਣੇ ਆਪ 'ਤੇ ਪੂਰਾ ਕੋਨਫੀਡੈਂਸ ਸੀ। ਪਾਪਾ ਜਾਗਰਣ ਵਿੱਚ ਕੀਬੋਰਡ ਵਜਾਉਂਦੇ ਹੈ। ਪਾਪਾ ਗਾ ਤਾਂ ਨਹੀਂ ਸਕਦੇ, ਥੋੜ੍ਹਾ ਬਹੁਤਾ ਗਾ ਸਕਦੇ ਹੈ, ਪਰ ਪਾਪਾ ਫਿਰ ਵੀ ਮੈਨੂੰ ਗਾਣਾ ਕੋਈ ਹੋਏ ਤਾਂ ਉਹਨੂੰ ਫੋਨ ਵਿੱਚ ਕਰਾ ਕੇ।
ਬੜੇ ਬੜੇ ਵੱਡੇ ਸਿੰਗਰ ਆਪਾਂ ਗਵਾਏ ਆ, ਉਹਨਾਂ ਨੂੰ ਸੁਣਦੇ ਹਾਂ ਵੀ ਕੌਣ ਅੱਛਾ ਗਾ ਰਿਹਾ, ਕਿੱਦਾਂ ਗਾ ਰਿਹਾ, ਅਤੇ ਇਹਦੇ ਵਿੱਚ ਮੈਨੂੰ ਉਹ ਚੰਗੇ ਸਿੰਗਰਾਂ ਵਾਲੇ ਗੁਣ ਨਜ਼ਰ ਆਉਂਦੇ ਸੀ। ਪਰ ਪੜ੍ਹਾਈ ਵੀ ਇਹਦੀ ਦੇਖਣੀ, ਹਾਂਜੀ, ਸਕੂਲ ਦਾ ਕੰਮ ਵੀ ਇਹਦਾ ਵੇਖਣਾ ਵੀ ਉਹ ਵੀ ਇਹਨੇ ਕਰਨਾ।
ਗੁਰਦਾਸਪੁਰ ਦੇ ਅੱਜ ਇੱਕ ਅਜਿਹੇ ਛੋਟੇ ਬੱਚੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਜਿਹਨੇ ਕਿ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਆ। ਸਾਰਿਆਂ ਨਾਲੋਂ ਵੱਡੀ ਗੱਲ ਹੈ, ਬੱਚਾ ਗਾਉਂਦਾ ਵਾ ਅਤੇ ਇਸ ਬੱਚੇ ਨੇ ਬਿਨਾਂ ਕਿਸੇ ਕੋਚਿੰਗ ਤੋਂ ਆਪਣੇ ਪਿਤਾ ਕੋਲੋਂ ਹੀ ਗਾਉਣਾ ਸਿੱਖ ਕੇ ਅਤੇ ਇੱਕ ਵੱਡੇ ਸ਼ੋਅ ਦੇ ਵਿੱਚ ਐਂਟਰੀ ਕੀਤੀ ਹੈ। ਕਿਹੜਾ ਉਹ ਸ਼ੋਅ ਹੈਗਾ ਵਾ, ਆਪਾਂ ਪਹਿਲੇ ਤਾਂ ਬੱਚੇ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ, ਇਹਨਾਂ ਤੋਂ ਜਾਣਦੇ ਹਾਂ। ਬੇਟਾ, ਕੀ ਨਾਮ ਆ ਅਤੇ ਕਿੰਨੀ ਉਮਰ ਆ?
ਮੇਰਾ ਨਾਮ ਮਾਸਟਰ ਆਰਿਅਨ ਹੈ ਅਤੇ ਮੈਂ ਤੇਰ੍ਹਾਂ ਸਾਲ ਦਾ ਹਾਂ।
ਕਿਹੜੇ ਸ਼ੋਅ ਦੇ ਵਿੱਚ ਹੁਣ ਤੁਹਾਡੀ ਐਂਟਰੀ ਹੋਣ ਜਾ ਰਹੀ ਹੈ?
Superstar singer three Sony T V channel ਵਿੱਚ ਮੇਰੀ ਐਂਟਰੀ ਹੋਣ ਜਾ ਰਹੀ ਹੈ।
ਕਾਫੀ ਛੋਟੀ ਉਮਰ ਆ, ਇਸ ਉਮਰ ਵਿੱਚ ਬੱਚਿਆਂ ਦਾ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਖੇਡਾਂ ਵੱਲ ਜ਼ਿਆਦਾ ਧਿਆਨ ਰਹਿੰਦਾ, ਪਰ ਤੁਸੀਂ ਇੱਕ ਵੱਡੀ ਉਪਲਬਧੀ ਹਾਸਿਲ ਕੀਤੀ ਆ। ਕਿਵੇਂ ਮਨ ਵਿੱਚ ਆਇਆ ਜਾਂ ਕਿਵੇਂ ਪਤਾ ਲੱਗਿਆ ਕਿ ਮੈਂ ਗਾ ਸਕਦਾ ਵਾਂ ਅਤੇ ਆਪਣੇ ਪਿਤਾ ਕੋਲੋਂ ਤੁਸੀਂ ਸਿੱਖਿਆ ਬਿਨਾਂ ਕੋਚਿੰਗ ਤੋਂ?
ਜਦੋਂ ਕੋਈ ਟੀ ਵੀ ਵਿੱਚ ਐਡਸ ਵਗੈਰਾ ਆਉਂਦੀ ਸੀ ਤਾਂ ਮੈਂ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦਾ ਸੀ, ਜਿਸ ਦੇ ਕਾਰਨ ਮੈਂ ਹਨੂੰਮਾਨ ਚਾਲੀਸਾ ਵੀ ਸੁਰ ਵਿੱਚ ਬੋਲਦਾ ਸੀ। ਜਦੋਂ ਮੈਨੂੰ ਪਾਪਾ ਨੇ ਦੇਖਿਆ ਕਿ ਮੈਂ ਸੁਰ ਵਿੱਚ ਬੋਲ ਸਕਦਾ ਤਾਂ ਮੈਨੂੰ ਉਹਨਾਂ ਨੇ ਥੋੜ੍ਹੀ ਮਿਊਜ਼ਿਕ ਦੀ ਗਾਉਣ ਦੀ ਕੋਚਿੰਗ ਦਿੱਤੀ ਅਤੇ ਜਦੋਂ ਮੈਨੂੰ ਪਤਾ ਚੱਲਿਆ ਕਿ ਮੈਂ ਸੁਰ ਵਿੱਚ ਗਾ ਰਿਹਾ ਤਾਂ ਮੈਨੂੰ ਆਪਣੇ ਆਪ 'ਤੇ ਪੂਰਾ ਕੋਨਫੀਡੈਂਸ ਸੀ ਕਿ ਹਾਂ, ਮੈਂ ਸਿੰਗਿੰਗ ਕਰ ਸਕਦਾ। ਅਤੇ ਮੈਂ ਜਦੋਂ ਕੋਚਿੰਗ ਲਿੱਤੀ, ਮੈਨੂੰ ਜਦੋਂ ਪੂਰਾ ਕੋਨਫੀਡੈਂਸ ਪਿਆ ਤਾਂ ਮੈਂ ਸਿੰਗਿੰਗ ਦੀ ਲਾਈਨ ਵਿੱਚ ਪੈ ਗਿਆ।
ਪਿਤਾ ਜੀ ਕੀ ਕੰਮ ਕਰਦੇ ਨੇ ਤੁਹਾਡੇ?
ਪਾਪਾ ਜਾਗਰਣ ਵਿੱਚ ਕੀਬੋਰਡ ਵਜਾਉਂਦੇ ਹੈ।
ਜੇ ਗੱਲ ਕਰੀਏ, ਪਿਤਾ ਜੀ ਪ੍ਰੋਫੈਸ਼ਨਲ ਸਿੰਗਰ ਨਹੀਂ ਹੈਗੇ, ਪਰ ਫਿਰ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਤੁਹਾਨੂੰ ਰਿਹਰਸਲ ਕਰਵਾ ਕੇ ਅਤੇ ਪ੍ਰੋਫ ਮਤਲਬ ਇੱਕ ਪ੍ਰੋਫੈਸ਼ਨਲ ਸਿੰਗਰ ਬਣਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਪਾਪਾ ਗਾ ਤਾਂ ਨਹੀਂ ਸਕਦੇ, ਥੋੜ੍ਹਾ ਬਹੁਤਾ ਗਾ ਸਕਦੇ ਹੈ, ਪਰ ਪਾਪਾ ਫਿਰ ਵੀ ਮੈਨੂੰ ਗਾਣਾ ਕੋਈ ਹੋਏ ਤਾਂ ਉਹਨੂੰ ਫੋਨ ਵਿੱਚ ਕਰਾ ਕੇ ਅਤੇ ਜੋ ਪਹਿਲੇ ਗਾਣੇ ਨੂੰ ਮੈਂ ਸੁਣਦਾ ਸੀ, ਜੋ ਵੀ ਮੈਂ ਗਾਣੇ ਵਗੈਰਾ ਕਰਦਾ ਸੀ, ਉਹ ਮੈਂ ਗਾਣੇ ਸੁਣ ਕੇ ਫਿਰ ਸਾਡੀ ਮਿਊਜ਼ਿਕ ਵਾਲੀ ਨੋਟਬੁੱਕ ਹੁੰਦੀ ਸੀ, ਜਿਹਦੇ ਵਿੱਚ ਗਾਣੇ ਸਾਰੇ ਸੀ। ਪਹਿਲੇ ਉਹਨੂੰ ਮੈਂ ਗਾਣਿਆਂ ਨੂੰ ਸੁਣਦਾ ਸੀ ਫੋਨ ਵਿੱਚ, ਫਿਰ ਜਦੋਂ ਮੈਨੂੰ ਥੋੜ੍ਹੇ ਥੋੜ੍ਹੇ ਆਉਣ ਲੱਗ ਪਏ ਤਾਂ ਫਿਰ ਉਹੀ ਨੋਟਬੁੱਕ ਵਿੱਚ ਅਸੀਂ ਮਿਊਜ਼ਿਕ ਵੀ ਦੀ ਨੋਟਬੁੱਕ ਵਿੱਚ ਅਸੀਂ ਗਾਣੇ ਲਿਖਦੇ ਸੀ, ਜਿਸ ਕਰਕੇ ਮੈਂ ਥੋੜ੍ਹਾ ਦੇਖ ਦੇਖ ਕੇ ਬੋਲਦਾ ਸੀ ਅਤੇ ਹਾਰਮੋਨੀਅਮ ਨਾਲ ਸੁਰ ਮਿਲ ਕੇ ਅਤੇ ਮੈਂ ਪ੍ਰੈਕਟਿਸ ਕਰਦਾ ਸੀ। ਅਤੇ ਜਦੋਂ ਮੈਂ ਪੂਰੀ ਦੇਖ ਦੇਖ ਕੇ ਕਰਨ ਲੱਗ ਪਿਆ ਤਾਂ ਮੈਨੂੰ ਫਿਰ ਮੂੰਹ ਜ਼ਬਾਨੀ ਆਉਣ ਲੱਗ ਪਈ ਅਤੇ ਮੈਂ ਇੱਦਾਂ ਹੀ ਪ੍ਰੈਕਟਿਸ ਕਰਨ ਲੱਗ ਪਿਆ।
ਕਿੰਨੀ ਕੁ ਦੇਰ ਪ੍ਰੈਕਟਿਸ ਕਰਦੇ ਸੀ ਤੁਸੀਂ ਰੋਜ਼?
ਮੈਂ ਢਾਈ ਘੰਟੇ ਕਰਦਾ ਸੀ ਮੈਂ ਪ੍ਰੈਕਟਿਸ।
ਇਹਦੇ ਪਿਤਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਇਸ ਦੇ ਪਿਤਾ ਦਾ ਬਹੁਤ ਵੱਡਾ ਯੋਗਦਾਨ ਆ ਆਪਣੇ ਬੇਟੇ ਨੂੰ ਜਿਹੜਾ ਇੱਥੋਂ ਤੱਕ ਪੁੱਜਿਆ ਵਾ। ਸਰ, ਕੀ ਨਾਮ ਆ ਆਪਣਾ ਅਤੇ ਬੇਟੇ ਨੂੰ ਕਿੰਨੀ ਕੁ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਜਿਵੇਂ ਬੇਟੇ ਨੇ ਦੱਸਿਆ ਕਿ ਪਿਤਾ ਜੀ ਕੋਲੋਂ ਹੀ ਮੈਂ ਸਿੱਖਿਆ, ਹਾਲਾਂਕਿ ਤੁਸੀਂ ਪ੍ਰੋਫੈਸ਼ਨਲ ਗਾਇਕ ਨਹੀਂ ਹੋ, ਪਰ ਫਿਰ ਵੀ ਤੁਸੀਂ ਕੋਸ਼ਿਸ਼ ਕੀਤੀ ਅਤੇ ਅੱਜ ਐਡੀ ਵੱਡੀ ਮੁਕਾਮ ਜਿਹੜਾ ਵਾ ਉਹ ਬ ਬੱਚੇ ਨੇ ਹਾਸਿਲ ਕੀਤਾ।
ਦੇਖੋ ਜੀ, ਮੈਂ ਤਾਂ ਪ੍ਰੋਫੈਸ਼ਨਲ ਗਾਇਕ ਤਾਂ ਨਹੀਂ ਹਾਂ, ਤਾਂ ਮਤਲਬ ਇਹ ਆ ਵੀ ਬੜੇ ਬੜੇ ਵੱਡੇ ਸਿੰਗਰ ਆਪਾਂ ਗਵਾਏ ਆ, ਉਹਨਾਂ ਨੂੰ ਸੁਣਦੇ ਹਾਂ ਵੀ ਕੌਣ ਅੱਛਾ ਗਾ ਰਿਹਾ, ਕਿੱਦਾਂ ਗਾ ਰਿਹਾ, ਅਤੇ ਇਹਦੇ ਵਿੱਚ ਮੈਨੂੰ ਉਹ ਚੰਗੇ ਸਿੰਗਰਾਂ ਵਾਲੇ ਗੁਣ ਨਜ਼ਰ ਆਉਂਦੇ ਸੀ ਵੀ ਅੱਛਾ ਗਾ ਰਿਹਾ ਅਤੇ ਅਗਾਂਹ ਜਾ ਕੇ ਅੱਛਾ ਹੀ ਗਾਏਗਾ, ਵਧੀਆ ਗਾਏਗਾ। ਤਾਂ ਦੇਖੋ, ਸਿਖਾਉਣ ਵਿੱਚ ਜਾਂ ਇਹਦੇ 'ਚ ਇਹਦੇ ਸਿੱਖਣ ਵਿੱਚ ਬੜੀਆਂ ਪ੍ਰੋਬਲਮਾਂ ਆਉਂਦੀਆਂ, ਬੜੀਆਂ ਮਤਲਬ ਇਹਦੇ ਬੱਚੇ ਦੇ ਛੋਟਾ ਬੱਚਾ ਹਾਲੇ, ਹਾਂਜੀ, ਅਤੇ ਇਹਨੂੰ ਬੜਾ ਮਤਲਬ ਸਮਝਾ ਕੇ ਸਿਖਾਉਣਾ, ਜਦੋਂ ਪ ਪੜ੍ਹਾਈ ਵੀ ਇਹਦੀ ਦੇਖਣੀ, ਹਾਂਜੀ, ਸਕੂਲ ਦਾ ਕੰਮ ਵੀ ਇਹਦਾ ਵੇਖਣਾ ਵੀ ਉਹ ਵੀ ਇਹਨੇ ਕਰਨਾ, ਫਿਰ ਇਹਦੀ ਪ੍ਰੈਕਟਿਸ ਵੀ ਕਰਾਉਣੀ ਹੈ, ਹਾਂਜੀ। ਜੇ ਕੋਈ ਪ੍ਰੋਗਰਾਮ ਬੁੱਕ ਹੋ ਗਿਆ ਜਗਰਾਤਾ ਬੁੱਕ ਹੋ ਗਿਆ ਅਤੇ ਉਹਦੇ ਵਾਸਤੇ ਵੀ ਇਹਦੀ ਪ੍ਰੈਕਟਿਸ ਕਰਾਉਣੀ ਪੈਣੀ ਹੈ। ਹਾਂਜੀ, ਉਹਦੇ ਵਿੱਚ ਫਿਰ ਸਕੂਲ ਦਾ ਕੰਮ ਵੀ ਇਹਦਾ ਵੇਖਣਾ ਵੀ ਇਹਦੀ ਪੜ੍ਹਾਈ ਵੀ ਜ਼ਰੂਰੀ ਹੈ, ਪੜ੍ਹਾਈ ਵੀ ਨਾ ਖਰਾਬ ਹੋਵੇ, ਅਤੇ ਬਸ ਮੁਸ਼ਕਿਲ ਤਾਂ ਆਉਂਦੀ ਹੈ ਜੀ ਫਿਰ ਥੋੜ੍ਹੀ ਬਹੁਤੀ।
ਉਮਰ ਕਾਫੀ ਛੋਟੀ ਹੈਗੀ ਆ, ਪਰ ਟੈਲੈਂਟ ਬਹੁਤ ਜ਼ਿਆਦਾ ਵਾ। ਕਿਤੇ ਨਾ ਕਿਤੇ ਇਹਨੂੰ ਪਹਿਚਾਣਨਾ ਵੀ ਬਹੁਤ ਮੁਸ਼ਕਿਲ ਹੁੰਦਾ, ਪਰ ਤੁਸੀਂ ਇਸ ਟੈਲੈਂਟ ਨੂੰ ਪਹਿਚਾਣਿਆ ਵਾ। ਜਿਵੇਂ ਤੁਸੀਂ ਦੱਸਿਆ ਕਿ ਕਿਉਂਕਿ ਬੱਚਾ ਤਾਂ ਛੋਟਾ ਵਾ, ਅਕਸਰ ਬੱਚੇ ਦਾ ਮਨ ਹੋਰ ਪਾਸੇ ਵੀ ਜਾਂਦਾ ਵਾ। ਅਤੇ ਕਿੰਨੀ ਕੁ ਦੇਰ ਰੋਜ਼ ਪ੍ਰੈਕਟਿਸ ਕਰਵਾਉਂਦੇ ਸੀ ਜਾਂ ਫਿਰ ਕਿਹੜੀਆਂ ਕਿਹੜੀਆਂ ਕਮੀਆਂ ਸੀ ਜਾਂ ਕਿਵੇਂ ਇਸ ਦੀ ਜਿਹੜੀ ਆ ਗਾਇਕੀ ਨੂੰ ਸੁਧਾਰਨ ਲਈ ਕੀ ਕੀ ਤੁਸੀਂ ਮਤਲਬ ਕੀਤਾ, ਜਿਵੇਂ ਕੋਈ ਸਿੰਗਰਾਂ ਨਾਲ ਕੋਈ ਸੰਪਰਕ ਕਰਕੇ ਕੋਈ ਇਸਦੇ ਕੋਈ ਟਿਪਸ ਲਏ ਹੋਣ, ਇਸ ਤਰ੍ਹਾਂ ਦਾ ਕੁਛ?
ਨਹੀਂ, ਦੇਖੋ ਜੀ, ਟਿਪਸ ਤਾਂ ਨਹੀਂ ਲਏ ਐਵੇਂ ਤੁਹਾਨੂੰ ਕਹੀਏ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਛੱਬੀ ਸਤਾਈ ਸਾਲ ਹੋ ਗਿਆ ਮੈਨੂੰ ਇਸੇ ਹੀ ਫੀਲਡ ਵਿੱਚ ਅਤੇ ਕਾਫੀ ਸਿੰਗਰਾਂ ਨਾਲ ਕੰਮ ਕੀਤਾ ਅਤੇ ਮਤਲਬ ਸਾਨੂੰ ਹੁਣ ਇੰਨਾ ਕੁ ਤਾਂ ਤਜਰਬਾ ਹੋ ਹੀ ਗਿਆ ਵੀ ਅਸੀਂ ਮਾੜਾ ਚੰਗਾ ਦੇਖ ਸਕੀਏ ਵੀ ਕਿੱਦਾਂ ਦਾ ਗਾ ਰਿਹਾ, ਹੈ ਨਾ ਜੀ। ਬਾਕੀ ਇਹਦੀ ਪ੍ਰੈਕਟਿਸ ਦੋ ਢਾਈ ਘੰਟੇ ਡੇਲੀ ਕਰਵਾਈ ਦੀ ਆ ਅਤੇ ਜਦੋਂ ਕਿਤੇ ਪ੍ਰੋਗਰਾਮ ਵਗੈਰਾ ਆਉਂਦਾ ਤਾਂ ਥੋੜ੍ਹਾ ਜਿਹਾ ਜ਼ਿਆਦਾ ਪ੍ਰੈਕਟਿਸ ਕਰ ਕਰਵਾ ਲਈ ਦੀ ਆ ਕਿ ਤਾਂ ਜੋ ਜਿਹੜੇ ਵੀ ਗਾਣੇ ਹੈ, ਭੇਟਾਂ ਵਗੈਰਾ ਇਹਨੂੰ ਪ੍ਰਪੇਅਰ ਹੋ ਜੇ, ਯਾਦ ਹੋ ਜੇ।
ਹੁਣ ਐਡੇ ਵੱਡੇ ਸ਼ੋਅ 'ਚ ਬੇਟਾ ਤੁਹਾਡਾ ਜਾ ਰਿਹਾ ਵਾ, ਕਿਵੇਂ ਦਾ ਮਹਿਸੂਸ ਹੋਇਆ ਜਦੋਂ ਸਿਲੈਕਸ਼ਨ ਹੋਈ? ਕਿਉਂਕਿ ਕਾਫੀ ਜ਼ਿਆਦਾ ਬੱਚੇ ਆਡੀਸ਼ਨ ਗਏ ਦੇਣ ਗਏ ਹੋਣਗੇ, ਕਾਫੀ ਜ਼ਿਆਦਾ ਰਿਜੈਕਟ ਵੀ ਹੋ ਗਏ ਹੋਣਗੇ, ਪਰ ਜਦੋਂ ਬੱਚਾ ਤੁਹਾਡਾ ਗਿਆ ਵਾ ਤਾਂ ਕਿੰਨੀ ਕੁ ਜ਼ਿਆਦਾ ਖੁਸ਼ੀ ਹੋਈ ਜਦੋਂ ਸਿਲੈਕਸ਼ਨ ਹੋ ਗਈ?
ਦੇਖੋ ਜੀ, ਖੁਸ਼ੀ ਤਾਂ ਬਹੁਤ ਹੋਈ ਹੈ ਕਿਉਂਕਿ ਪੂਰੇ ਪੰਜਾਬ 'ਚ ਇੱਕ ਹੀ ਬੱਚਾ ਸਿਲੈਕਟ ਹੋਇਆ ਅਤੇ ਇੰਨੇ ਸਾਰੇ ਦੇਸ਼ਾਂ ਦੇ ਬੱਚੇ ਆਏ ਹੋਏ ਸੀਗੇ, ਹੈ ਨਾ ਜੀ। ਅਤੇ ਪੂਰੇ ਪੰਜਾਬ ਵਿੱਚ ਨਾਲੇ ਸਾਡੇ ਗੁਰਦਾਸਪੁਰ ਸ਼ਹਿਰ ਦਾ ਇੱਕ ਹੀ ਬੱਚਾ ਗਿਆ ਅੱਗੇ ਅਤੇ ਮਨ 'ਚ ਡਰ ਵੀ ਸੀਗਾ ਵੀ ਪਤਾ ਨਹੀਂ ਸਿਲੈਕਸ਼ਨ ਹੁੰਦੀ ਆ ਕਿ ਨਹੀਂ ਹੁੰਦੀ, ਅਤੇ ਚਲੋ ਰੱਬ ਨੇ ਸਾਡੀ ਸੁਣ ਲਈ ਅਤੇ ਚਲੋ ਇਹਦੀ ਸਿਲੈਕਸ਼ਨ ਹੋ ਗਈ।
ਪਹਿਲਾਂ ਵੀ ਬੇਟੇ ਨੇ ਕਿਤੇ ਆਡੀਸ਼ਨ ਦਿੱਤਾ ਵਾ ਕਿ ਜਾਂ ਫਸਟ ਟਾਈਮ ਦਿੱਤਾ?
ਨਹੀਂ, ਫਸਟ ਟਾਈਮ ਨਹੀਂ, ਦੇਖੋ ਪਹਿਲੇ ਇਹ ਜੀ ਟੀ ਵੀ ਦੇ ਵਿੱਚ ਗਾ ਚੁੱਕਿਆ ਹੈ, ਜੀ ਟੀ ਵੀ ਸਾਰੇਗਾਮਾ ਪਾ, ਉਹਦੇ 'ਚ ਵੀ ਇਹ ਗਾ ਕੇ ਆ ਗਿਆ।
ਬੇਟਾ, ਕੁਛ ਥੋੜ੍ਹਾ ਬਹੁਤਾ ਕੁਛ ਗਾ ਕੇ ਸੁਣਾ ਦਿਓ, ਕਿਉਂਕਿ ਜੋ ਦਰਸ਼ਕ ਸੁਣ ਰਹੇ ਨੇ ਉਹਨਾਂ ਨੂੰ ਵੀ ਪਤਾ ਲੱਗੇ ਕਿ ਤੁਹਾਡਾ ਟੈਲੈਂਟ ਦਾ ਟੈਲੈਂਟ ਬਾਰੇ ਕਿ ਕਿੰਨਾ ਜ਼ਿਆਦਾ ਟੈਲੈਂਟ ਆ।
ना नमाज़ आती है मुझे वज़ू आता है, जब सजदा कर लेता हूँ मैं, सजदा कर लेता हूँ मैं, तो सामने तू आता है।
ਕਿੰਨੀ ਕੁ ਜ਼ਿਆਦਾ ਖੁਸ਼ੀ ਹੋਈ ਸੀ ਜਦੋਂ ਤੁਹਾਡੀ ਸਿਲੈਕਸ਼ਨ ਹੋ ਗਈ ਸੀ?
ਜਦੋਂ ਮੇਰੀ ਸਿਲੈਕਸ਼ਨ ਹੋਈ ਸੀ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਕਿ ਮੈਂ ਟੋਪ ਫਿਫਟੀਨ 'ਚ ਪਹੁੰਚ ਗਿਆ ਅਤੇ ਮੈਂ ਐਪੀਸੋਡ ਕਰ ਸਕਦਾ।
ਕੀ ਸੁਪਨਾ ਹੈਗਾ ਅੱਗੇ ਜਾ ਕੇ, ਸ਼ੋਅ ਵਿੱਚ ਜਾ ਰਹੇ ਹੋ, ਕੀ ਸੁਪਨਾ ਵਾ ਜਾਂ ਕੀ ਮੇਨ ਤੁਹਾਡਾ ਗੋਲ ਹੈਗਾ ਵਾ?
ਮੇਰਾ ਟਾਰਗੇਟ ਇਹ ਹੈ ਕਿ ਮੈਂ ਵੱਡਾ ਹੋ ਕੇ ਬਹੁਤ ਬੜਾ ਸਿੰਗਰ ਬਣਨਾ ਚਾਹੁੰਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ।
ਫਿਰ ਕਿਵੇਂ ਲੱਗਿਆ, ਕਿਉਂਕਿ ਉੱਥੇ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਸੀ, ਕਿਵੇਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕੀ ਸਿਚੁਏਸ਼ਨ ਸੀ ਸਾਰੀ?
ਜਦੋਂ ਮੈਂ ਨੇਹਾ ਕੱਕੜ ਮੈਮ ਨੇ ਮੈਨੂੰ ਪੁੱਛਿਆ ਕਿ ਤੁਸੀਂ ਕਿੱਥੋਂ, ਅਤੇ ਮੈਂ ਜਦੋਂ ਗੁਰਦਾਸਪੁਰ ਪੰਜਾਬ ਕਿਹਾ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਗੁਰਦਾਸਪੁਰ ਪੰਜਾਬ ਦਾ ਹਾਂ। ਅਤੇ ਜਦੋਂ ਮੈਂ ਆਪਣਾ ਗਾਣਾ ਸ਼ੁਰੂ ਕੀਤਾ ਤਾਂ ਉੱਠ ਕੇ ਤਾੜੀਆਂ ਮਾਰਨ ਲੱਗ ਪਏ ਸੀ ਕਿ ਮੈਂ ਸੂਫੀ ਗਾ ਰਿਹਾ ਸੀ। ਜਿਹੜੇ ਵੀ ਕੈਪਟਨ ਸੀਗੇ ਅਤੇ ਉਹ ਸਾਰੇ ਸਟੇਜ 'ਤੇ ਆ ਗਏ ਸੀ ਅਤੇ ਨੇਹਾ ਕੱਕੜ ਮੈਮ ਨੇ ਮੈਨੂੰ ਜੱਫੀ ਪਾ ਲਈ।
ਸੋ ਬੜੀ ਵੱਡੀ ਗੱਲ ਆ ਜੀ, ਕਿਉਂਕਿ ਗੁਰਦਾਸਪੁਰ ਜ਼ਿਲ੍ਹੇ ਦਾ ਨਾਮ ਛੋਟਾ ਜਿਹਾ ਬੱਚਾ ਵਾ ਅਤੇ ਰੋਸ਼ਨ ਕਰ ਰਿਹਾ ਵਾ। ਜਿਵੇਂ ਇਸ ਨੇ ਦੱਸਿਆ ਕਿ ਜਦੋਂ ਇਸ ਨੇ ਕਿਹਾ ਕਿ ਮੈਂ ਗੁਰਦਾਸਪੁਰ ਜ਼ਿਲ੍ਹੇ ਨਾਲ ਬਿਲੋਂਗ ਕਰਦਾ, ਪੰਜਾਬ ਤੋਂ ਆਇਆ ਵਾਂ, ਅਤੇ ਉੱਥੇ ਜੱਜਸ ਵਿੱਚ ਵੀ, ਕਿਉਂਕਿ ਪੰਜਾਬੀਆਂ ਨੂੰ ਲੈ ਕੇ ਅਕਸਰ ਹੀ ਜਿਹੜਾ ਵੀ ਕੋਈ ਫੀਲਡ ਹੋਏ, ਪੰਜਾਬੀਆਂ ਨੂੰ ਲੈ ਕੇ ਅਕਸਰ ਹੀ ਲੋਕਾਂ ਵਿੱਚ ਖੁਸ਼ੀ ਹੁੰਦੀ ਹੈ, ਕਿਉਂਕਿ ਪੰਜਾਬੀ ਬੜੇ ਸਾਫ਼ ਦਿਲ ਦੇ ਹੁੰਦੇ ਆ। ਖਾਸ ਤੌਰ 'ਤੇ ਜ਼ਿਲ੍ਹੇ ਗੁਰਦਾਸਪੁਰ ਦੀ ਕਰੀਏ ਤਾਂ ਬਾਰਡਰ ਏਰੀਆ ਪੈਂਦਾ, ਪਰ ਇਸ ਛੋਟੇ ਜਿਹੇ ਬੱਚੇ ਨੇ ਪੰਜਾਬ ਦਾ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਵਾ, ਇਸ ਦਾ ਨਾਮ ਪੂਰੇ ਹੀ ਵਰਲਡ ਵਿੱਚ ਜਿਹੜਾ ਵਾ ਉਹ ਰੋਸ਼ਨ ਕੀਤਾ ਵਾ ਅਤੇ ਹੁਣ ਜਿਹੜਾ ਇਹ ਸ਼ੋਅ ਵਿੱਚ ਜਾ ਰਿਹਾ ਵਾ। ਅਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਬੱਚੇ ਆ ਇਹਨਾਂ ਦਾ ਉਤਸ਼ਾਹ ਨੂੰ ਵਧਾਉਣਾ ਚਾਹੀਦਾ, ਇਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਵਾ। ਕਿਤੇ ਨਾ ਕਿਤੇ ਇਸ ਦੇ ਨਾਲ ਬਾਕੀ ਜਿਹੜੇ ਬੱਚੇ ਆ, ਜਿਹੜੇ ਕੋਈ ਨੌਜਵਾਨ ਨਸ਼ਿਆਂ ਵੱਲ ਜਾ ਰਿਹਾ ਜਾਂ ਗਲਤ ਕੰਮਾਂ ਵੱਲ ਜਾ ਰਿਹਾ, ਇਹ ਬੜਾ ਵੱਡਾ ਇੱਕ ਉਹਨਾਂ ਲਈ ਉਦਾਹਰਨ ਆ। ਇਹ ਜੇ ਬੱਚਿਆਂ ਨੂੰ ਆਪਾਂ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਜਾਂ ਗਲਤ ਕੰਮਾਂ ਤੋਂ ਦੂਰ ਰੱਖੀਏ, ਤਾਂ ਇਸ ਤਰ੍ਹਾਂ ਦੇ ਬੱਚਿਆਂ ਦੀ ਸਾਂਭ ਸੰਭਾਲ ਕਰਨੀ ਬੜੀ ਜ਼ਰੂਰੀ ਆ। ਸੋ ਪ੍ਰਸ਼ਾਸਨ ਜਾਂ ਫਿਰ ਜਿਹੜੀਆਂ ਸਾਡੇ ਇੱਥੇ ਕੋਈ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਨੇ, ਉਹਨਾਂ ਨੂੰ ਚਾਹੀਦਾ ਵਾ ਕਿ ਜਦੋਂ ਕੋਈ ਪ੍ਰੋਗਰਾਮ ਹੁੰਦਾ ਵਾ ਤਾਂ ਇਹਨਾਂ ਨੂੰ ਇਸ ਤਰ੍ਹਾਂ ਦੇ ਬੱਚਿਆਂ ਨੂੰ ਜਿਹੜਾ ਵਾ ਜ਼ਰੂਰ ਸਨਮਾਨਿਤ ਕਰਨਾ ਚਾਹੀਦਾ ਵਾ।